ਦੁਸਹਿਰਾ ਦਿਖਾ ਦਈਏ ਧਨੌਲੇ ਸ਼ਹਿਰ ਦਾ। ਲੈ ਵੀ ਮਿੱਤਰੋ, ਆਪਾਂ ਸਬਜ਼ੀ ਮੰਡੀ ਲੈ ਕੇ ਚੱਲੇ ਸੀ ਸਾਗ ਅੱਜ। ਬੱਸ ਸਟੈਂਡ ਤੋਂ ਵੀਡੀਓ ਕਰਤੀ ਸਟਾਰਟ। ਤੇ ਬਹੁਤ ਭਰਾਵਾਂ ਦੀਆਂ ਇੱਥੇ ਗੰਨਿਆਂ ਦੀਆਂ ਵੀ ਰੇਹੜੀਆਂ ਲਾਈਆਂ ਹੋਈਆਂ ਸੀ, ਜ਼ਿਮੀਂਦਾਰਾਂ ਭਰਾਵਾਂ ਦੀਆਂ। ਟਰਾਲੀ 'ਚ ਲਿਆ ਕੇ, ਰੇਹੜੀਆਂ 'ਚ ਲਿਆ ਕੇ ਵੀ ਖੜ੍ਹੇ ਸੀ, ਬਹੁਤ ਜਣੇ ਖੜ੍ਹੇ ਸੀਗੇ। ਤੇ ਮੈਨੂੰ ਕਾਹਲੀ ਸੀ, ਮੈਂ ਲੇਟ ਹੋ ਰਿਹਾ ਸੀ ਮੰਡੀ 'ਚੋਂ। ਤੇ ਆਪਾਂ ਚੱਲੇ ਹੁਣ ਸਬਜ਼ੀ ਮੰਡੀ ਮਿੱਤਰੋ। ਜਿਹੜੇ ਵੀ ਭਰਾ ਕਿਸੇ ਵੀ ਦੁਸਹਿਰੇ 'ਤੇ ਜਾ ਰਹੇ ਨੇ ਆਪਣੇ, ਤੁਹਾਨੂੰ ਪਤਾ ਹਰ ਇੱਕ ਸ਼ਹਿਰ ਦੇ ਵਿੱਚ ਨਾ ਰਾਵਣ ਨੂੰ ਆਥਣੇ 5:30 ਵਜੇ, 6 ਵਜੇ ਅੱਗ ਲਾਈ ਜਾਂਦੀ ਹੈ ਜਦੋਂ ਸੂਰਜ ਛਿਪਦਾ। ਵੀ ਆਪਣੇ ਮੋਬਾਈਲਾਂ ਦੀ ਬਾਈ ਬਣ ਕੇ ਜ਼ਰੂਰ ਗੌਰ ਰੱਖਿਆ ਕਰੋ, ਮੋਬਾਈਲ ਇੱਥੇ ਚੋਰ ਉਚੱਕੇ ਬਹੁਤ ਕੱਢਦੇ ਨੇ। ਬਾਕੀ ਹੈ ਨਾ ਤੁਸੀਂ ਦੇਖ ਰਹੇ ਹੋ ਬਾਜ਼ਾਰ ਵਿੱਚ ਦੀ ਆਪਾਂ ਸਿੱਧੀ ਗੱਡੀ ਟੱਲੇ 'ਤੇ ਜਾਵਾਂਗੇ। ਜੇ ਕਿਸੇ ਭਰਾ ਨੇ ਦੁਸਹਿਰਾ ਦੇਖਣਾ ਆਉਣਾ ਧਨੌਲੇ, ਜ਼ਰੂਰ ਪਹੁੰਚਿਓ, ਦੁਸਹਿਰਾ ਲੱਗੂਗਾ। ਤੇ ਪੂਰੇ ਡੈਕੋਰੇਸ਼ਨ ਕੀਤੀ ਪਈ ਹੈ ਬਾਜ਼ਾਰ ਦੀ। ਤੇ ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਪ੍ਰਬੰਧਕਾਂ ਨੇ ਇਹ ਪ੍ਰਬੰਧ ਕੀਤਾ, ਇਹਨਾਂ ਦਿਲੋਂ ਧੰਨਵਾਦ ਕਮੇਟੀ ਵਾਲਿਆਂ ਦਾ, ਠੀਕ ਹੈ ਜੀ। ਤੇ ਬਾਕੀ ਆਪਾਂ ਗੱਡੀ ਹੁਣ ਟੱਲੇ 'ਤੇ ਪਹੁੰਚ ਚੁੱਕੇ ਹਾਂ। ਇਹ ਅੱਗੇ ਵੀ ਉਰੀ ਲੱਗਦਾ ਸੀਗਾ ਤੇ ਪਹਿਲਾਂ ਤੋਂ ਵੀ ਉਰੀ ਲੱਗਦਾ ਆ, ਐਤਕੀ ਵੀ ਇੱਥੇ ਹੀ ਪ੍ਰੋਗਰਾਮ ਰੱਖਿਆ ਹੋਇਆ ਸਾਰਾ। ਆਹ ਟੱਲਾ ਇੱਥੇ ਸਬਜ਼ੀ ਮੰਡੀ, ਪੁਰਾਣੀ ਸਬਜ਼ੀ ਮੰਡੀ ਆ ਗਈ, ਇੱਥੇ ਲੱਗਦੀ ਹੈ ਸਬਜ਼ੀ, ਸਬਜ਼ੀ ਦੀ ਉਹ ਲੱਗਦੀ ਆ। ਆਹ ਦੇਖੋ ਤੁਹਾਡੇ ਸਾਹਮਣੇ ਦਿਖਾਉਣਾ। ਆਹ ਗੰਨੇ ਆ ਗਏ ਤੇ ਆਹ ਆਪਾਂ ਸਾਗ ਲੈ ਕੇ ਪਹੁੰਚੇ ਮੰਡੀ ਦੇ ਵਿੱਚ, ਐਂ ਚਿੰਨਾ ਪੈਂਦਾ ਤੇ ਆਹ ਬੋਲੀ ਲੱਗਦੀ ਆ। ਤੇ ਇੱਥੇ ਨਾਲ ਹੀ ਪ੍ਰੋਗਰਾਮ ਇਹਦਾ ਰਾਵਣ ਦਾ ਮਿੱਤਰੋ, ਟੈਂਟ ਟੁੰਟ ਲੱਗੇ ਪਏ ਨੇ, ਪੂਰੀ ਚੱਲਦੀ ਆ ਤਿਆਰੀ। ਤੇ ਆਹ ਤੁਹਾਡੇ ਸਾਹਮਣੇ ਟਰੈਕਟਰ ਦੇ ਵਿੱਚ ਉਹਦਾ ਲੈ ਕੇ ਆ ਗਏ ਢਿੱਡ ਜਿਹਾ। ਇਹ ਤੋਂ ਬਾਅਦ ਤੁਹਾਨੂੰ ਪੁਤਲਾ ਦਿਖਾ, ਸਾਰਾ ਕੁਛ ਲੈ ਕੇ ਆਏ ਨੇ, ਪਹੁੰਚੇ ਨੇ, ਦੇਖ ਕਮੇਟੀ ਵਾਲੇ ਪਹੁੰਚ ਚੁੱਕੇ ਨੇ। ਤੇ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਆਏ, ਸਾਰੇ ਇਹ ਪ੍ਰੋਗਰਾਮ ਇੱਥੇ ਮਨਾਉਂਦੇ ਨੇ। ਕਈ ਵਾਰ ਇੱਕ ਸਾਲ ਮਨਾਇਆ ਨਹੀਂ ਹੈਗਾ ਸੀ, ਲੋਕ ਬਹੁਤ ਉਦਾਸ ਜਿਹੇ ਹੋ ਕੇ ਗਏ ਨੇ। ਤੇ ਆਹ ਦੇਖੋ ਲਾ ਲਿਆ ਬਾਈ, ਢਿੱਡ ਜਿਹਾ ਤਾਂ ਲਾ ਲਿਆ। ਤੇ ਆਹ ਜਿਹੜਾ ਭਰਾ ਇਹ ਲਾਊਗਾ ਇੱਥੇ, ਉਹ ਸਾਹਮਣੇ ਕੋਲਡ ਡਰਿੰਕ ਵਾਲੀ ਗੱਡੀ ਲਾਈ ਬੈਠਾ। ਜਿਹੜੇ ਧਨੌਲੇ ਪਹੁੰਚਣਗੇ ਜ਼ਰੂਰ ਪੀ ਕੇ ਜਾਇਓ। ਤੇ ਬਾਈ ਕਹਿੰਦਾ ਜ਼ਰੂਰ ਪਹੁੰਚੀਂ, ਮੈਂ ਕਿਹਾ ਬਾਈ ਆਥਣੇ ਜ਼ਰੂਰ ਆਊਂਗਾ। ਤੇ ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਸੀ, ਮੈਂ ਕਿਹਾ ਮਾੜੀ ਜਿਹੀ ਵੀਡੀਓ ਹੋਰ ਬਣਾ ਲਈਏ। ਆ ਲੈ ਵੀ ਮਿੱਤਰੋ, ਹੁਣ ਤਿਆਰੀ ਚੱਲੀ ਜਾਂਦੀ ਹੈ ਬਿਲਕੁਲ। ਆਥਣੇ ਤੁਸੀਂ 5, 5:30 ਵਜੇ ਪਹੁੰਚ ਜਾਓ, ਜਵਾਕਾਂ ਵਾਸਤੇ ਖੇਡਣ ਵਾਸਤੇ ਦੁਕਾਨਾਂ ਲੱਗ ਚੁੱਕੀਆਂ ਨੇ। ਆਹ ਦੇਖ ਲਓ ਸਾਹਮਣੇ ਗੁਰਦੁਆਰਾ ਰਾਮਸਰ ਨਵਾਂ ਬਣਿਆ ਬਈ, ਹੈ ਨਾ। ਤੇ ਦੁਬਾਰੇ ਤੁਹਾਨੂੰ ਵੀਡੀਓ ਫੇਰ ਦਿਖਾਉਣਾ ਵੀ ਆਹ ਦੇਖ ਲਿਓ, ਇੱਥੋਂ ਆਪਾਂ ਫੇਰ ਹੱਕ ਦੀ ਗੱਡੀ, ਸਾਗ ਸੂਗ ਵੇਚ ਕੇ ਆਪਾਂ ਮੰਡੀ ਦੇ ਵਿੱਚੋਂ ਫੇਰ ਖਿੱਚਤੀ ਗੱਡੀ। ਤੇ ਸਾਹਮਣੇ ਲਾਗੇ ਦੁਕਾਨਾਂ ਲੱਗ ਗਈਆਂ, ਜਲੇਬੀਆਂ, ਪਕੌੜੇ, ਬ੍ਰੈਡ, ਸਾਰਾ ਕੁਛ ਲੱਗ ਗਏ ਸਾਫ਼ ਸਫਾਈਆਂ ਕਰਨ। ਕਿਉਂ ਉਦੋਂ ਆਪਾਂ 8 ਕੁ ਵਜੇ ਸੀ, ਹੁਣ ਆਪਾਂ 10 ਵਜੇ ਹੱਕੀ ਆ ਗੱਡੀ। ਤੇ ਤੁਹਾਨੂੰ ਪਤਾ ਹੀ ਆ ਹੁਣ ਆਲੇ ਅੱਡੇ ਲਾਉਣ ਲੱਗ ਗਏ। ਇੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਹੋਣੀ ਬਈ, ਜਦੋਂ ਆਥਣੇ ਇਕੱਠ ਹੋਊਗਾ ਨਾ, ਇੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਹੋਣੀ। ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ, ਭਾਵੇਂ ਤੁਸੀਂ ਬਰਨਾਲੇ, ਸੰਗਰੂਰ, ਕਿਤੇ ਵੀ ਦੁਸਹਿਰੇ 'ਤੇ ਜਾਂਦੇ ਹੋ ਤਾਂ ਆਪਣੇ ਮੋਬਾਇਲ ਤੇ ਪਰਸਾਂ ਦੀ ਜ਼ਰੂਰ ਗੌਰ ਰੱਖਿਓ ਯਾਰ, ਹੈ ਨਾ। ਤੁਹਾਨੂੰ ਪਤਾ ਇਹ ਇਕੱਠ ਬੱਠਾਂ ਦੇ ਵਿੱਚ ਹੀ ਕੁਛ ਨਾ ਕੁਛ ਨਿਕਲ ਜਾਂਦਾ। ਤੇ ਮੇਰੀਆਂ ਭੈਣਾਂ ਨੂੰ ਵੀ ਬੇਨਤੀ ਆ, ਟੂੰ ਟਾਕੀਆਂ ਨਾ ਪਾਇਓ ਕਿਤੇ, ਇੱਥੇ ਕੋਈ ਪਤਾ ਨਹੀਂ ਹੈਗਾ ਤੁਹਾਡਾ ਦੁਸਹਿਰਾ ਹੋਰ ਦੂਜੇ ਤਰੀਕੇ ਨਾਲ ਹੀ ਮਨਾਇਆ ਜਾਵੇ ਕਿ ਨਹੀਂ। ਤੇ ਆਪਦੇ ਬੱਚਿਆਂ ਦੀ, ਜਵਾਕਾਂ ਦੀ ਰੱਖਿਓ ਗੌਰ, ਕਈ ਵਾਰ ਪਟਾਕੇ ਪਟੂਕੇ ਬਹੁਤ ਪਾਏ ਹੁੰਦੇ ਨੇ, ਕਈ ਵਾਰ ਦੂਰ ਰਹੋ, ਹੈ ਨਾ। ਤੇ ਜੇ ਤੁਸੀਂ ਆਪਦੇ ਬੱਚਿਆਂ ਨੂੰ ਦੁਸਹਿਰਾ ਦਿਖਾਉਣ ਆਉਂਦੇ ਹੋ ਤਾਂ ਤੁਸੀਂ ਇਹਨੂੰ ਦੂਰ ਰੱਖਿਓ ਜਦੋਂ ਅੱਗ ਲਾਉਂਦੇ ਹੁੰਦੇ ਨੇ, ਕੋਈ ਪਤਾ ਨਹੀਂ ਆਤਿਸ਼ਬਾਜ਼ੀ ਜਾਂ ਕਿੱਲ ਬੰਬ ਕਿੱਧਰੋਂ ਕੋਈ ਨਿਕਲ ਕੇ ਤੁਹਾਡੇ ਅੱਖ ਮੂੰਹ 'ਤੇ ਵੱਜੇ, ਦੁਸਹਿਰਾ ਵਿੱਚ ਹੀ ਰਹਿ ਜੇ ਤੁਹਾਡਾ। ਤੇ ਬਾਕੀ ਵਾਪਸੀ ਆਪਾਂ ਖਿੱਚਤੀ ਮਿੱਤਰੋ ਗੱਡੀ ਫੇਰ ਬਾਜ਼ਾਰ ਵਿੱਚ ਦੀ।
ਇਹ ਸਦਰ ਬਾਜ਼ਾਰ ਆ ਗਿਆ, ਸਦਰ ਬਾਜ਼ਾਰ ਤੋਂ ਅੱਗੇ ਜਾ ਕੇ ਉਹ ਅੱਡਾ ਆ ਗਿਆ ਸੀ। ਹੁਣ ਆਪਾਂ ਚੱਲੇ ਮੰਨੂ ਮੋਬਾਈਲਾਂ ਵਾਲਾ ਆਪਣਾ ਭਰਾ, ਤੇ ਉਹਨੂੰ ਮੋਬਾਈਲ ਦਿਖਾਉਣਾ ਸੀ। ਮੈਂ ਕਿਹਾ ਮਾੜੀ ਜੀ ਖਰਾਬੀ ਆਉਂਦੀ ਆ, ਤੇ ਉਹਨੇ ਕੀਤਾ ਆਪਣਾ welcome. ਤੇ ਜੇ ਕੋਈ ਵੀ ਕਿਸੇ ਨੇ ਮੋਬਾਈਲ ਲੈਣਾ ਤਾਂ ਬਾਈ ਲਵੇ ਪਹੁੰਚੋ, ਬਹੁਤ ਘੱਟ ਰੇਟ ਨੇ। ਜੇ ਕਿਸ਼ਤਾਂ ਲੈਣ ਕਿਸ਼ਤਾਂ ਤੇ ਦਵਾ ਦੂਗਾ। ਐਲਈਡੀਆਂ, ਫਰਿੱਜ, ਕੁਛ ਮਰਜ਼ੀ ਲੈ ਜਾਓ ਬਾਈ।